ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਹ ਤਾਰਾਂ ਦੀਆਂ। ਦੇਖੋ, ਤਾਰਾਂ ਮੇਰੇ ਹੱਥ ਨੂੰ ਛੂੰਦੀਆਂ ਨੇ। ਇਹ ਵਾਰਡ ਹੈ 7 ਨੰਬਰ, ਵਿਸ਼ਵਕਰਮਾ ਮੰਦਿਰ ਨੂੰ ਰੋਡ ਜਾਂਦਾ। ਤਾਂ ਅਸੀਂ ਇੱਥੇ ਵਾਰਡ ਵਾਸੀਆਂ ਨੂੰ ਪੁੱਛਾਂਗੇ ਕੀ ਸਮੱਸਿਆ ਆ ਰਹੀ ਹੈ ਇਹ ਤਾਰਾਂ ਨੂੰ ਲੈ ਕੇ। ਕੀ ਕਹਿਣਾ ਚਾਹੋਗੇ ਤੁਸੀਂ ਇਹ ਤਾਰਾਂ ਨੂੰ ਲੈ ਕੇ?
ਵੀਰ ਜੀ, ਇਹ ਦਿੱਕਤ ਇਹ ਆਉਂਦੀ ਵੀ ਜਦੋਂ ਆਪਣੇ ਸਾਧਨ ਲੈ ਕੇ ਅਸੀਂ ਲੰਘਦੇ ਹਾਂ, ਵੀ ਚੜ੍ਹਦੇ ਨੇ ਬੱਚੇ ਛੋਟੇ ਛੋਟੇ, ਜਦੋਂ ਵੀ ਚੜ੍ਹਦੇ ਨੇ, ਉਹ ਦਿੱਕਤ ਆਉਂਦੀ ਸਾਡੇ ਬੱਚਿਆਂ ਨੂੰ, ਹੱਥ ਲਾਉਣ ਦਾ ਖਤਰਾ ਹੈ ਜੀ।
ਤਾਂ ਦੇਖ ਰਹੇ ਹੋ ਤਾਰਾਂ ਬਹੁਤ ਨੀਚੇ।
ਹਾਂਜੀ, ਉੱਪਰ ਕਰਾਣੀ ਚਾਹੀਦੀ ਹੈ ਕਿਉਂਕਿ ਬੱਚੇ ਕਿਸੇ ਦੇ ਲੱਗ ਸਕਦੇ ਨੇ, ਭਿੜ ਸਕਦੇ ਨੇ। ਗੱਡੀ ਕਈ ਵਾਰ ਜੀ ਡੰਡਾ ਲੈ ਕੇ ਉੱਪਰ ਕਰਦੇ ਨੇ ਤਾਰਾਂ ਨੂੰ, ਬਹੁਤ ਬੁਰੀ ਤਰ੍ਹਾਂ ਡਰ ਵੀ ਲੱਗਦਾ ਜੀ।
ਤੇ ਸਕੂਲਾਂ ਵੈਨਾਂ ਵੀ ਇੱਥੇ ਜਾਂਦੀਆਂ ਨੇ, ਆਉਂਦੀਆਂ ਨੇ?
ਹਾਂਜੀ, ਹਾਂਜੀ, ਆਉਂਦੀਆਂ ਨੇ ਜੀ, ਜਵਾਕ ਵੀ ਚੜ੍ਹਦੇ ਨੇ। ਇਹ ਜ਼ਰੂਰ ਹੀਲਾ ਕਰੋ ਕੋਈ ਤਾਰਾਂ ਦਾ ਜੀ।
ਤਾਂ ਕੀ ਕਹਿਣਾ ਚਾਹੋਗੇ ਇੱਥੇ?
ਇਹ ਉੱਚੀਆਂ ਹੋਣੀਆਂ ਚਾਹੀਦੀਆਂ ਨੇ।
ਤਾਂ ਬਿਜਲੀ ਵਿਭਾਗ ਕਦੇ ਆਇਆ ਇਹਨਾਂ ਤਾਰਾਂ ਨੂੰ ਦੇਖਣ?
ਨਹੀਂ, ਆਏ ਨੇ, ਆ ਕੇ ਵਗ ਜਾਂਦੇ ਨੇ, ਕੁਛ ਵੀ ਨਹੀਂ ਕਰਕੇ ਜਾਂਦੇ।
ਹੀਲਾ ਕਰ ਰਿਹਾ ਇਹਨਾਂ ਦਾ।
ਤਾਂ ਤੁਸੀਂ ਦੇਖ ਰਹੇ ਹੋ ਇੱਥੇ ਵਾਰਡ ਵਾਸੀ ਕਿੰਨੀ ਸਮੱਸਿਆ, ਤੇ ਮੈਂ ਤੁਹਾਨੂੰ ਦੁਬਾਰਾ ਫਿਰ ਦਿਖਾਣਾ, ਇਹ ਮੇਰੇ ਹੱਥ ਨੂੰ ਛੂੰਦੀਆਂ ਨੇ ਤਾਰਾਂ। ਦੇਖੋ ਆ ਬਿਲਕੁਲ ਇਹ ਦੇਖ ਰਹੇ ਹੋ ਤੁਸੀਂ ਤਸਵੀਰਾਂ ਹਨ ਵੀ 24 ਘੰਟੇ ਇੱਥੇ ਖਤਰੇ 'ਚ ਨੇ ਵਾਰਡ ਵਾਸੀ। ਬੱਸਾਂ, ਸਕੂਲ ਦੀ ਬੱਸਾਂ ਜਾਂਦੀਆਂ ਨੇ ਇੱਥੇ, ਵਿਸ਼ਵਕਰਮਾ ਮੰਦਿਰ ਦੇ ਰੋਡ ਜਾ ਰਿਹਾ, ਰੋਡ ਦੇਖ ਰਹੇ ਹੋ ਤੁਸੀਂ। ਤੇ ਵਾਰਡ ਨੰਬਰ 7 ਦੀ ਅਬ ਨਏ ਮਤਲਬ ਪਾਰਸ਼ਦ ਵੀ ਚੁਣੇ ਗਏ ਨੇ। ਹੁਣ ਦੇਖਦੇ ਹਾਂ ਉਹ ਪਾਰਸ਼ਦ ਕਿੰਨੀ ਕੁ ਸਮੱਸਿਆ ਨੂੰ ਇੱਥੇ ਹੱਲ ਕਰਦੇ ਨੇ।